ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੋ ਕਹੋ ਟਲ ਗੁਰ ਸੇਵੀਐ, ਦਰਸ਼ਨ ਪਰਸਿਆ ਗੁਰੂ ਕੈ। ਹੋਵੈ ਸਿਫਤ ਖਸਮ ਦੀ, ਤੋ ਡਿਠੀ ਸੱਚੀ ਪਾਤਸ਼ਾਹ, ਤੋ ਡਿਠੀ ਸੱਚੀ ਪਾਤਸ਼ਾਹ। ਸੱਜਣ ਸੱਚਾ ਪਾਤਸ਼ਾਹ, ਜਿਸ ਪਾਸ ਬੈਠਿਆ ਸੋਈਐ। ਸਤਨਾਮ Waheguru ਸਾਹਿਬ ਜੀ। ਬੜਾ ਹੰਸ ਕੀ ਵਾਰ, ਮਹਲਾ ਚੌਥਾ। ਲੱਲਾ ਬੈਲੀਮਾ ਕੀ ਧੁਨ ਗਾਵਨੀ। ਏਕੀ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਤੀਜਾ। ਸ਼ਬਦ ਰਤੀ ਬੜਾ ਹੰਸ ਹੈ, ਸਚ ਨਾਮ ਉਰ ਧਾਰੀ। ਸਾਚੀ ਸੰਗ੍ਰਹਿ ਸਦ ਸੱਚ ਰਹੀ, ਸੱਚੀ ਨਾਮ ਪਿਆਰ। ਸ਼ਬਦ ਰਤੀ ਬੜਾ ਹੰਸ ਹੈ, ਸਚ ਨਾਮ ਉਰ ਧਾਰੀ। ਸਾਚੀ ਸੰਗ੍ਰਹਿ ਸਦ ਸੱਚ ਰਹੀ, ਸੱਚੀ ਨਾਮ ਪਿਆਰੀ। ਸਦਾ ਨਿਰਮਲ ਮੈਲ ਨ ਲੱਗੀ, ਨਦਰ ਕੀਤੀ ਕਰਤਾਰੀ। ਨਾਨਕ ਤਿਨ ਕੀ ਬਲਿਹਾਰਨੈ, ਜੋ ਅਨੰਦਨ ਜਪੀ ਮਰਾਰੀ। ਮਹਲਾ ਤੀਜਾ। ਮੈਂ ਜਾਣਿਆ ਬੜਾ ਹੰਸ ਹੈ, ਤੈ ਮੈਂ ਕੀਆ ਸੰਗੀ। ਜੀ ਜਾਣਾ ਬਗ ਬੱਪੜਾ, ਤਾਂ ਜਨਮ ਨ ਦਿੰਦੀ ਅੰਗੀ। ਮਹਲਾ ਤੀਜਾ।
ਹੰਸਾ ਬੀਗ ਤਰੰਦਿਆਂ ਬੱਗਾ ਆਇਆ ਚਾਉ, ਡੁੱਬ ਹੋਈ ਬੱਪੜੀ ਸਿਰ ਤਲ ਉੱਪਰ ਪਾਉ। ਪੌੜੀ। ਤੂੰ ਆਪੀ ਆਪ ਆਪੈ ਆਪ ਕਾਰਨ ਕੀਆ, ਤੂੰ ਆਪੀ ਆਪ ਨਿਰੰਕਾਰ ਕੋ ਅਵਰ ਨਾ ਬੀਆ। ਤੂੰ ਕਰਨ ਕਾਰਨ ਸਮਰੱਥ ਹੈ, ਤੂੰ ਕਰੇ ਸੋ ਥੀਆ। ਤੂੰ ਅਣਮੰਗਿਆ ਦਾਨ ਦੇਵਨਾ ਸਭਨਾ ਜੀਆ। ਸਭ ਆਖੂ ਸਤਿਗੁਰ ਬਾਬਾ, ਜਿਨ ਦਾਨ ਹਰ ਨਾਮ ਮੁਖ ਦੀਆ। ਸਭ ਆਖੋ ਸਤਿਗੁਰ ਬਾਬਾ, ਜਿਨ ਦਾਨ ਹਰ ਨਾਮ ਮੁਖ ਦੀਆ। Waheguru Ji Ka Khalsa Waheguru Ji Ki Fateh. ਬੜਾ ਹੰਸ ਕੀ ਬਾਰ ਮਹਲਾ ਚੌਥਾ। ਲੱਲਾ ਪਹਿ ਲਿੰਮਿਆ ਕੀ ਧੁਨ ਗਾਵਨੀ। ਏਕੀ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਤੀਜਾ। ਸ਼ਬਦ ਰਤੀ ਬੜਾ ਹੰਸ ਹੈ, ਸੱਚ ਨਾਮ ਉਰ ਧਾਰੀ। ਸਾਚੀ ਸੰਗ੍ਰਹਿ ਸਦ ਸੱਚ ਰਹੀ, ਸੱਚੀ ਨਾਮ ਪਿਆਰ। Waheguru Ji Ka Khalsa Waheguru Ji Ki Fateh. ਸਤਨਾਮ Waheguru, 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 ਸਤਨਾਮ Waheguru.
Satnam Waheguru, Satnam Waheguru. Satnam Waheguru, Satnam Waheguru. Satnam Waheguru, Satnam Waheguru. Satnam Waheguru, Satnam Waheguru. Waheguru Ji Ka Khalsa, Waheguru Ji Ki Fateh.